ਪੁਰਾਣਾ ਵਿੱਚ ਕਥਾ ਨਿਕਲ ਪਈ ਕਿ 14 ਰਤਨ ਸਮੁੰਦਰ ਦੇ ਚੋਂ ਨਿਕਲੇ ਤੇ ਉਹਦੇ ਚੋਂ ਇੱਕ ਸ਼ਰਾਬ ਹੈ ਤੇ ਹੁਣ ਕੁਝ ਸ਼ਰਾਬੀਆਂ ਨੇ ਬਸ ਇੰਨੀ ਗੱਲ ਨੋਟ ਕਰ ਲਈ ਵੀ ਸ਼ਰਾਬ ਜਿਹੜਾ ਹੈ ਰਤਨ ਹੈ ਸਮੁੰਦਰ ਚੋਂ ਨਿਕਲੇ ਤੇ ਇਹਨਾਂ ਨੂੰ ਪੁੱਛੋ ਬਾਕੀ ਦੇ 13 ਰਤਨ ਕਿਹੜੇ ਸਨ ਤੇ ਕਹਿ ਦਿੰਦੇ ਨੇ ਇਹ ਗੈਨੀ ਯਾਦ ਰੱਖਣ ਜਿਨ੍ਹਾਂ ਨੇ ਕਥਾ ਕਰਨੀ ਆਪਾਂ ਤੇ ਇੱਕੋ ਹੀ ਯਾਦ ਰੱਖਿਆ 14ਵਾਂ ਰਤਨ ਸ਼ਰਾਪ ਪਰ ਅਧੂਰੀ ਗੱਲ ਇਹਨਾਂ ਨੇ ਯਾਦ ਕੀਤੀ ਹੈ ਇਹਨਾਂ ਨੂੰ ਪੂਰੀ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ 14ਵਾਂ ਜਿਹੜਾ ਰਤਨ ਸੀ ਨਾ ਇਹ ਦੈਤਾਂ ਨੂੰ ਦਿੱਤਾ ਗਿਆ ਸੀ ਵਿਸ਼ਨੂ ਨੇ ਦੈਤਾਂ ਨੂੰ ਦਿੱਤਾ ਸੀ ਸ਼ੈਤਾਨਾਂ ਨੂੰ ਦੋ ਪੰਕਤੀਆਂ ਬਿਠਾ ਦਿੱਤੀਆਂ ਦੇਵਤਿਆਂ ਦੀ ਤੇ ਦੈਤਾਂ ਦੀ ਅੰਮ੍ਰਿਤ ਤੇ ਬਾਕੀ ਰਤਨ ਦੇ ਦਿੱਤੇ ਦੇਵਤਿਆਂ ਨੂੰ ਸ਼ਰਾਬ ਦੇ ਦਿੱਤੀ ਦੇਵਤਾਂ ਨੂੰ ਤੇ ਦੇਵਤਾਂ ਨੂੰ ਇਹ ਹੀ ਆਖੇ ਬਈ ਇਹ ਹੀ ਅੰਮ੍ਰਿਤ ਹੈ ਪੀਓ ਦੇਵਤਾਂ ਵਾਸਤੇ ਇਹ ਹੀ ਅੰਮ੍ਰਿਤ ਹੁੰਦਾ ਵਰਗੇ ਅੰਮ੍ਰਿਤ ਹੁੰਦੇ ਹੈ। ਪਹਿਵੀਂ ਗੱਲ ਇਹ ਗੱਲ ਪੂਰੀ ਯਾਦ ਰੱਖਣੀ ਚਾਹੀਦੀ ਜੀ ਸਾਖੀ ਨੂੰ ਯਾਦ ਵੀ ਕਰਨਾ ਹੈ ਨਾ ਤੇ ਕਮ ਸੇ ਕਮ ਪੂਰਨ ਤੌਰ ਤੇ ਯਾਦ ਰੱਖਣਾ ਚਾਹੀਦਾ।